Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਲਗਾਤਾਰ ਸ਼ੰਭੂ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਅੱਜ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ। ਕਿਸਾਨਾਂ ਨੇ 10 ਵਜੇ ਦਿੱਲੀ ਕੂਚ ਦਾ ਐਲਾਨ ਕੀਤਾ ਤੇ ਉਸ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਜਿਹੜੇ ਹਾਲਾਤ ਆ ਉਹ ਤੁਹਾਡੇ ਨਾਲ ਤਸਵੀਰਾਂ ਦਿਖਾਉਂਦੇ ਹਾਂ। ਇੱਥੇ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਇਹ ਜਿਹੜੇ ਪੱਥਰ ਤੁਹਾਨੂੰ ਅਸੀਂ ਰਾਤ ਦਿਖਾਈ ਸੀ, ਇਹ ਪ੍ਰੋਪਰ ਢੰਗ ਨਾਲ ਇੱਥੇ ਇੱਕ ਲੇਅਰ ਬਣਾਈ ਗਈ ਸੀ ਤੇ ਇਹ ਪੱਥਰਾਂ ਦਾ ਹਾਲਾਤ ਦੇਖੋ ਹੁਣ। ਇਹ ਰਾਤ ਜਿਹੜੇ ਇੱਥੇ ਕਿਸਾਨ ਪਹੁੰਚੇ ਸੀ, ਉਹਨਾਂ ਨੇ ਰਾਤ ਹੀ ਪੱਥਰ ਇੱਥੋਂ ਸਿੱਟਤੇ ਸੀਗੇ। ਤਾਂ ਟੋਏ ਜਿਹੜੇ ਥੱਲੇ ਜੀਸੀਬੀ ਮਸ਼ੀਨਾਂ ਨਾਲ ਪੱਟੇ ਗਏ ਸੀ, ਉਹਨਾਂ ਦੇ ਵਿੱਚ ਹੁਣ ਤੁਹਾਨੂੰ ਪੱਥਰ ਆ ਜਿਹੜੇ ਉਹ ਪਏ ਹੋਏ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਥੱਲੇ ਦਰਿਆ ਵਾਲੇ ਹਿੱਸੇ ਦੀ ਜੇਕਰ ਗੱਲ ਕਰੀਏ, ਟੋਏ ਪੱਟੇ ਗਏ ਨੇ, ਉਸ ਤੋਂ ਬਾਅਦ ਜਿਹੜੀਆਂ ਖੱਡਾਂ ਬਣਾਈਆਂ ਗਈਆਂ ਨੇ ਤੇ ਹੁਣ ਅੱਗੇ ਇੱਕ ਤਾਰ ਆ ਜਿਹੜੀ ਉਹ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਈ, ਕੰਡਿਆਲੀ ਤਾਰ ਦਰਿਆ ਦੇ ਵਿੱਚ ਉਹ ਲਗਾ ਦਿੱਤੀ ਗਈ ਆ। ਤਾਂ ਅੰਦਾਜ਼ਾ ਲਗਾਓ ਕਿ ਕਿਸ ਤਰੀਕੇ ਦੀ ਤਿਆਰੀ ਆ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਆ। ਤਾਂ ਜਵਾਨ ਦੇਖ ਸਕਦੇ ਹੋ ਬਿਲਕੁਲ ਤੈਨਾਤ ਖੜੇ ਆ, ਹਾਲਾਂਕਿ ਧੁੰਦ ਕਾਫੀ ਆ, ਦਿਖਾਉਣ ਦੇ ਵਿੱਚ ਥੋੜਾ ਜਿਹਾ ਦਿੱਕਤ। ਦੇ ਕਾਫਲੇ ਆ ਉਹ ਇਸ ਸਮੇਂ ਰਾਜਪੁਰਾ ਦੇ ਨਜ਼ਦੀਕ ਪਹੁੰਚੇ ਹੋਏ ਨੇ। ਰਾਤ ਤੋਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਕਿਸਾਨਾਂ ਦੇ ਜਿਹੜੇ ਵੱਡੇ ਕਾਫਲੇ ਨੇ ਉਹ ਇਸ ਰੋਡ ਦੇ ਉੱਪਰ ਪਹੁੰਚ ਚੁੱਕੇ ਆ ਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਵਧਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਖੜੇ ਨੇ। ਰਾਤ ਇੱਕ ਮੀਟਿੰਗ ਹੁੰਦੀ ਆ ਚੰਡੀਗੜ੍ਹ ਦੇ ਵਿੱਚ, ਕੇਂਦਰ ਦੇ ਤਿੰਨ ਮੰਤਰੀ ਆਉਂਦੇ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਮੀਟਿੰਗ ਹੁੰਦੀ ਆ, 5.5 ਘੰਟੇ ਤੱਕ ਮੰਥਨ ਚੱਲਦਾ ਵਾ। ਪਰ ਉਸ ਮੀਟਿੰਗ ਤੋਂ ਬਾਹਰ ਜਦੋਂ ਕਿਸਾਨ ਆਉਂਦੇ ਨੇ ਤਾਂ ਆ ਕੇ ਇੱਕ ਗੱਲ ਕਹੀ ਜਾਂਦੀ ਆ, ਸਾਡੀ ਸਹਿਮਤੀ ਨਹੀਂ ਬਣੀ, ਅਸੀਂ ਹੁਣ ਦਿੱਲੀ ਵੱਲ ਨੂੰ ਕੂਚ ਕਰਾਂਗੇ। 10 ਵਜੇ ਦਾ ਐਲਾਨ ਕੀਤਾ ਜਾਂਦਾ ਤੇ ਉਸ ਤੋਂ ਪਹਿਲਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਥੇ ਮੌਕੇ ਦੇ ਉੱਪਰ ਜਿਹੜੇ ਹਾਲਾਤ ਬਣੇ ਹੋਏ ਆ। ਤਾਂ ਇਹ ਪੱਥਰ ਜਿਹੜੇ ਰਾਤ ਲਗਾਏ ਹੋਏ ਸੀ, ਇੱਕ ਲੇਅਰ ਬਣਾਈ ਹੋਈ ਸੀ, ਇਹ ਤਾਂ ਸਿੱਟ ਦਿੱਤੀ ਗਈ ਆ। ਉੱਥੇ ਹੀ ਕਿਸਾਨਾਂ ਦਾ ਕਹਿਣਾ ਕਿ ਜਿਹੜੇ ਸਾਨੂੰ ਰੋਕਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਹੱਥਕੰਡੇ ਅਪਣਾਏ ਜਾ ਰਹੇ ਆ, ਜੋ ਸਾਨੂੰ ਰੋਕਣ ਦੇ ਲਈ ਬੈਰੀਕੇਡ ਲਗਾਏ ਜਾ ਰਹੇ ਆ, ਉਹ ਸਾਨੂੰ ਰੋਕ ਨਹੀਂ ਸਕਣਗੇ। ਤਾਂ ਕਿਸਾਨਾਂ ਦਾ ਜਿੱਥੇ ਵੱਡਾ ਦਾਅਵਾ ਵਾ ਕਿ ਸਾਨੂੰ ਰੋਕਣਾ ਮੁਸ਼ਕਲ ਹੋਏਗਾ, ਤਾਂ ਉੱਥੇ ਹੀ ਪ੍ਰਸ਼ਾਸਨ ਦਾ ਵੀ ਇਹ ਦਾਅਵਾ ਕਿ ਅਸੀਂ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿਆਂਗੇ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਜਿਹੜੀਆਂ ਪੱਥਰਾਂ ਦੀਆਂ ਲੇਅਰਾਂ ਇੱਥੇ ਲਗਾਈਆਂ ਹੋਈਆਂ ਸੀ ਉਹ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੀ ਬੈਰੀਕੇਟਿੰਗ ਇੱਥੇ ਕੀਤੀ ਗਈ ਆ। ਤਾਂ ਜਿੱਥੇ ਕਿਸਾਨਾਂ ਦਾ ਜਿਹੜਾ ਇੱਕ ਪਾਸੇ ਰੋਹ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਪ੍ਰਸ਼ਾਸਨ ਤਿਆਰ ਬਰ ਤਿਆਰ ਖੜਾ ਵਾ ਰੋਕਣ ਦੇ ਲਈ। ਵਾਟਰ ਕੈਨਨ ਜਿਹੜੀਆਂ ਗੱਡੀਆਂ ਇੱਥੇ ਖੜਾਈਆਂ ਗਈਆਂ ਨੇ, ਹੰਝੂ ਗੈਸ ਦੇ ਗੋਲੇ ਅਸੀਂ ਕੱਲ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਮੌਕ ਡਰਿਲਸ ਜਿਹੜੀਆਂ ਕੀਤੀਆਂ ਗਈਆਂ ਸੀ ਇੱਥੇ। ਤਾਂ ਪ੍ਰੋਪਰ ਜਿਹੜੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੇ, ਕੀ ਹਾਲਾਤ ਬਣੇ ਹੋਏ ਨੇ ਇਸ ਸਮੇਂ। ਜਵਾਨ ਜਿਹੜੇ ਦੇਖ ਸਕਦੇ ਹੋ ਕਿ ਪੰਜਾਬ ਵਾਲੀ ਸਾਈਡ ਜਵਾਨ ਖੜੇ ਨੇ। ਇੱਕ ਹੋਰ ਤਸਵੀਰ ਦਿਖਾਓ, ਪਿੱਛੇ ਟਰੈਕਟਰ ਜਿਹੜਾ ਪਹਿਲਾ ਟਰੈਕਟਰ ਆ ਉਹ ਇੱਥੇ ਪਹੁੰਚਿਆ ਹੋਇਆ ਵਾ। ਤਾਂ ਇਹ ਦੇਖ ਸਕਦੇ ਹੋ ਤੁਹਾਨੂੰ ਟਰੈਕਟਰ ਤਸਵੀਰਾਂ ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਹੋਏਗਾ। ਪਹਿਲਾ ਟਰੈਕਟਰ ਸ਼ੰਭੂ ਬਾਰਡਰ ਤੇ ਬਿਲਕੁਲ ਪਹੁੰਚਿਆ ਹੋਇਆ ਵਾ, ਕਿਉਂਕਿ ਸਵੇਰ ਦਾ ਵੇਲਾ ਅਜੇ ਬਹੁਤ ਸਾਰਾ ਕਾਫਲਾ ਜਿਹੜਾ ਉਹ ਪਿੱਛੇ ਖੜਾ ਵਾ। ਤੇ ਇੱਕ ਟਰੈਕਟਰ ਦੇਖ ਸਕਦੇ ਹੋ ਕਿ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਇਸ ਟਰੈਕਟਰ ਦੇ ਉੱਪਰ ਲੱਗਿਆ ਹੋਇਆ ਤੇ ਸਭ ਤੋਂ ਪਹਿਲਾ ਟਰੈਕਟਰ ਕਹਿ ਸਕਦੇ ਹਾਂ ਸ਼ੰਭੂ ਬਾਰਡਰ ਦਾ ਜਿਹੜਾ ਇੱਥੇ ਪਹੁੰਚਿਆ ਹੋਇਆ। ਪਿੱਛੇ ਬੈਰੀਕੇਡਿੰਗ ਕੀਤੀ ਹੋਈ ਆ ਪ੍ਰੋਪਰ, ਕੁਝ ਮੀਟਰ ਦੀ ਦੂਰੀ ਤੇ ਜਿਹੜੇ ਬੈਰੀਕੇਡ ਲੱਗੇ ਹੋਏ ਨੇ ਉਹਨਾਂ ਤੋਂ ਕੁਝ ਮੀਟਰ ਦੀ ਦੂਰੀ ਦੇ ਉੱਪਰ ਇਹ ਟਰੈਕਟਰ ਖੜਾ ਵਾ। ਜੇਕਰ ਕਦਮਾਂ ਦੀ ਗੱਲ ਕਰੀਏ ਤਾਂ ਮਹਿਜ਼ 50 ਤੋਂ 60 ਕਦਮ ਹੋਣਗੇ ਜਿਸ ਦੂਰੀ ਦੇ ਉੱਪਰ ਇਹ ਟਰੈਕਟਰ ਖੜਾ। ਸਾਹਮਣੇ ਬੈਰੀਗੇਟ ਆ, ਹਰਿਆਣੇ ਦਾ ਬਾਰਡਰ ਆ, ਸ਼ੰਭੂ ਬਾਰਡਰ ਆ, ਹਰਿਆਣੇ ਦੀ ਪੁਲਿਸ ਖੜੀ ਆ, ਜੋ ਸੀਆਰਪੀਐਫ ਦੇ ਜਵਾਨ ਨੇ ਉਹ ਖੜੇ ਨੇ ਤੇ ਪਿੱਛੇ ਇਹ ਟਰੈਕਟਰ ਖੜਾ। ਇਹ ਸਿਰਫ ਇੱਕ ਟਰੈਕਟਰ ਆ ਜੇ, ਕਾਫਲਾ ਅਸੀਂ ਰਾਤ ਤੁਹਾਨੂੰ ਦਿਖਾਇਆ ਕਿ ਕਿੰਨਾ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵਧ ਰਿਹਾ, ਤਾਂ ਅਜੇ ਬਹੁਤ ਸਾਰੇ ਜਿਹੜੇ ਟਰੈਕਟਰ ਪਿੱਛੇ ਖੜੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰੀਕੇ ਇੱਥੇ ਹਾਲਾਤ ਆ ਜਿਹੜੇ ਉਹ ਬਣੇ ਹੋਏ ਨੇ। ਤਾਂ ਉਮੀਦ ਕਰਦੇ ਹਾਂ ਕਿ ਕਿਸਾਨ ਅਤੇ ਜਵਾਨ ਦੋਵੇਂ ਸੁਰੱਖਿਅਤ ਰਹਿਣ, ਕਿਉਂਕਿ ਦੋਵੇਂ ਸਾਡੇ ਨੇ। ਉਮੀਦ ਕਰਿਓ ਕਿ ਇੱਥੇ ਕੋਈ ਵੀ ਟਕਰਾਅ ਵਾਲੀ ਸਥਿਤੀ ਨਾ ਬਣੇ। ਉਮੀਦ ਕਰਦੇ ਹਾਂ ਕਿ ਕਿਸਾਨ ਜਦੋਂ ਇੱਥੇ ਪਹੁੰਚਣ ਤਾਂ ਇਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਕੋਈ ਸੱਦਾ ਮਿਲ ਜਾਵੇ ਜਾਂ ਫਿਰ ਕੋਈ ਅਜਿਹਾ ਉਹਨਾਂ ਨੂੰ ਹੱਲ ਮਿਲ ਜਾਵੇ ਕਿ ਕਿਸਾਨਾਂ ਨੂੰ ਅੱਗੇ ਨੂੰ ਨਾ ਆਉਣਾ ਪਵੇ, ਕਿਉਂਕਿ ਦੋਵੇਂ ਸਾਈਡਾਂ ਸਾਡੇ ਹੀ ਭਰਾ ਖੜੇ ਨੇ। ਤਾਂ ਉਮੀਦ ਕਰਦੇ ਹਾਂ ਕਿ ਕਿਸਾਨਾਂ ਦਾ ਹੱਲ ਜਿਹੜਾ ਜਲਦ ਤੋਂ ਜਲਦ ਕੀਤਾ ਜਾਏਗਾ। ਤਾਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਇੱਥੇ ਹਾਲਾਤ ਜਿਹੜੇ ਉਹ ਬਣੇ ਹੋਏ ਆ। ਤਾਂ ਮੌਕੇ ਦੀਆਂ ਤਸਵੀਰਾਂ ਨੇ, ਲਗਾਤਾਰ ਹਰ ਇੱਕ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਹਿਯੋਗੀ ਸਾਥੀ ਕਰਨ ਦੇ ਨਾਲ ਸੁਖ ਦੁਲੇ।